ਮੈਂ Ravinder Agarwal, ਸੈਕਟਰੀ ਸ਼ਿਵ ਮੰਦਰ ਜਗਤਪੁਰਾ, ਭਗਵਾਨ ਦੇ ਦਰਸ਼ਨ ਕਰਨ ਲਈ ਔਰ ਇਲਾਹਾਬਾਦ, ਬਨਾਰਸ, ਅਯੋਧਿਆ ਜੀ, ਮਥੁਰਾ, ਵਰਿੰਦਾਵਨ ਗਈ ਸੀ। ਉਹ ਵਾਪਸੀ ਦੇ ਉੱਤੇ ਜਦੋਂ ਰਾਤ ਆ ਰਹੀ ਸੀ ਤਾਂ ਉਸ ਨੂੰ ਅੱਗ ਲੱਗ ਗਈ। ਅੱਗ ਲੱਗਣ ਦੇ ਨਾਲ ਬੜਾ ਇੱਕ ਦਰਦਨਾਕ ਹਾਦਸਾ ਹੋਇਆ, ਜਿਹਦੇ ਵਿੱਚ ਕਿ ਕਾਫੀ ਲੋਕ ਜਿਹੜੇ ਸੀ ਉਹ ਸ਼ਹਾਦਤ ਪ੍ਰਾਪਤ ਕਰ ਗਏ। ਸਾਨੂੰ ਬਹੁਤ ਹੀ ਦੁੱਖ ਹੈ ਔਰ ਉਹਨਾਂ ਪਰਿਵਾਰਾਂ ਦੇ ਨਾਲ ਹੀ ਅਸੀਂ ਆਪਣੇ ਮੰਦਰ ਵੱਲੋਂ ਔਰ ਸਭਾ ਵੱਲੋਂ ਬੜੀ ਉਹਨਾਂ ਨਾਲ ਹਮਦਰਦੀ ਪੇਸ਼ ਕਰਦੇ ਹਾਂ ਕਿ ਉਹਨਾਂ ਦੇ ਨਾਲ ਬਹੁਤ ਵੱਡੀ ਇਹ ਟ੍ਰੈਜਡੀ ਹੋਈ ਹੈ। ਪਰਮਾਤਮਾ ਉਹਨਾਂ ਸਾਰੇ ਜੋ ਸਾਡੇ ਵਿੱਚੋਂ ਵਿਛੜ ਗਏ ਨੇ, ਉਹਨਾਂ ਨੂੰ ਆਪਣੇ ਚਰਨਾਂ ਵਿੱਚ ਸਥਾਨ ਦੇਵੇ ਤੇ ਉਹਨਾਂ ਦੇ ਪਰਿਵਾਰ ਨੂੰ ਇਹ ਜਿਹੜਾ ਦੁੱਖ ਹੈ ਇਹ ਝੱਲਣ ਦਾ ਬਲ ਬਖਸ਼ੇ। ਔਰ ਜਿਹੜੇ ਲੋਕ ਔਰ ਉੱਥੇ ਅੱਜ ਵੀ ਦਾਖਲ ਨੇ, ਜਿਨ੍ਹਾਂ ਦਾ ਇਲਾਜ ਚੱਲ ਰਿਹਾ ਹੈਗਾ, ਉਹਨਾਂ ਦੇ ਵਾਸਤੇ ਵੀ ਅਸੀਂ ਇਹ ਕਹਾਂਗੇ ਕਿ ਪ੍ਰਮਾਤਮਾ ਜਲਦੀ ਤੋਂ ਜਲਦੀ ਉਹਨਾਂ ਨੂੰ ਠੀਕ ਕਰੇ ਔਰ ਆਪਣੇ ਪਰਿਵਾਰਾਂ ਦੇ ਵਿੱਚ ਆ ਕੇ ਉਹ ਸ਼ਾਮਲ ਹੋ ਜਾਣ।
ਤੇ ਕਿਵੇਂ ਲੱਗਦਾ ਸਰ ਕਿ ਇੱਕ ਯਾਤਰੀਆਂ ਦੀ ਬੱਸ ਗਈ ਹੈ, ਬੱਸ ਦੇ ਵਿੱਚ ਕੋਈ ਵੀ ਜਿਹੜੀ ਐਮਰਜੈਂਸੀ ਖਿੜਕੀ ਨਹੀਂ ਹੈ ਉਹਦੇ 'ਚ, ਤੇ ਕੋਈ ਅੱਗ ਬੁਝਾਊ ਯੰਤਰ ਵੀ ਹੈ ਨਹੀਂ ਜਿਹਨਾਂ ਨਾਲ ਕੰਟਰੋਲ ਕੀਤਾ ਜਾ ਸਕਦਾ?
ਇਹ ਜਿਹੜੇ ਬੱਸਾਂ ਵਾਲਿਆਂ ਦੀ ਜਾਂ ਜਿਹੜੇ ਟਰਾਂਸਪੋਰਟ ਡਿਪਾਰਟਮੈਂਟ ਹੈ, ਅਸੀਂ ਕਈ ਵਾਰੀ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ ਕਿ ਪਹਿਲਾਂ ਬੱਸਾਂ ਵਿੱਚ ਦੋ ਖਿੜਕੀਆਂ ਦਾ, ਦੋ ਬਾਰੀਆਂ ਤਾਂ ਆਮ ਹੁੰਦੀਆਂ ਸੀ, ਇੱਕ ਉਤਰਨ ਵਾਸਤੇ, ਇੱਕ ਚੜ੍ਹਨ ਵਾਸਤੇ, ਔਰ ਇੱਕ ਐਮਰਜੈਂਸੀ ਦਾ ਦਰਵਾਜ਼ਾ ਵੀ ਤੀਜਾ ਹੁੰਦਾ ਸੀ, ਜਿਹੜਾ ਕਿ ਲੋੜ ਵੇਲੇ ਖੋਲ੍ਹਿਆ ਜਾ ਸਕਦਾ ਸੀ। ਲੇਕਿਨ ਅੱਜ ਏਸੀ ਬੱਸਾਂ ਬਣਾਉਣ ਦੇ ਲਈ ਇੱਕ ਤਾਂ ਸ਼ੀਸ਼ੇ ਵੀ ਜਿਹੜੇ ਫਿਕਸ ਹੋ ਗਏ ਨੇ ਮਤਲਬ, ਔਰ ਦੂਜੀ ਬਾਰੀ ਵੀ ਇੱਕ ਕਰ ਦਿੱਤੀ ਹੈ ਤਿੰਨਾਂ ਦੇ ਵਿੱਚੋਂ, ਔਰ ਜਿਹਦੇ ਨਾਲ ਕਿ ਭਿਆਨਕ ਜਿਹੜਾ ਹਾਦਸਾ ਹੈਗਾ ਮਤਲਬ ਔਰ ਹੋਇਆ ਹੈਗਾ ਔਰ ਲੋਕਾਂ ਨੂੰ ਟਾਈਮ ਹੀ ਨਹੀਂ ਮਿਲਿਆ ਬਾਹਰ ਨਿਕਲਣ ਵਾਸਤੇ। ਔਰ ਇਹਦੇ ਵਿੱਚ ਜਿਹੜੇ ਅੱਗ ਬੁਝਾਊ ਯੰਤਰ ਹੈ ਜਿਹੜੇ ਕਿ ਹੋਣੇ ਚਾਹੀਦੇ ਸੀ ਮਤਲਬ, ਉਹ ਬਹੁਤ ਜ਼ਰੂਰੀ ਨੇ। ਔਰ ਜਿਹੜੀਆਂ ਐਨਜੀਸੀ ਵਾਲੇ ਇੱਦਾਂ ਦੇ ਬੱਸਾਂ ਚੱਲਦੀਆਂ ਨੇ, ਉਹਨਾਂ ਵਾਸਤੇ ਮੈਂ ਕਹੂੰਗਾ ਉਹਨਾਂ ਦੀ ਵੀ 200, 400, 500 ਕਿਲੋਮੀਟਰ ਤੋਂ ਬਾਅਦ, ਰਨਿੰਗ ਤੋਂ ਬਾਅਦ ਉਹਦੀ ਬਤੌਰ ਜਾਂਚ ਹੋਣੀ ਚਾਹੀਦੀ ਹੈ। ਉਹਦੇ ਵਾਸਤੇ ਸਰਕਾਰ ਨੂੰ ਕੋਈ ਸਰਵਿਸ ਸਟੇਸ਼ਨ ਦੇ ਉਪਰਾਲੇ ਕਰਨੇ ਚਾਹੀਦੇ ਆ ਔਰ ਉੱਥੋਂ ਫਿਟਮੈਂਟ ਦਾ ਉਹਨੂੰ ਬੱਸ ਨੂੰ ਜਾਂ ਵਹੀਕਲ ਨੂੰ ਜਿਹੜਾ ਇਹ ਮਿਲੇ ਮਤਲਬ ਆਪਣੇ ਸਰਟੀਫਿਕੇਟ, ਤੇ ਤਾਂ ਉਹ ਅੱਗੇ ਜਿਹੜੀ ਬੱਸ ਹੈ ਜਾਂ ਕਾਰ ਹੈ ਜਿਹੜੀ ਉਹ ਅੱਗੇ ਚੱਲੇ।
ਸੀਐਨਜੀ ਜਿਹੜੀ ਗੈਸ ਹੈ, ਜਦੋਂ ਬੱਸਾਂ ਦੇ ਵਿੱਚ ਭਰੀ ਜਾਂਦੀ ਹੈ ਜਾਂ ਕਿਸੇ ਵਹੀਕਲ ਦੇ ਵਿੱਚ ਭਰੀ ਜਾਂਦੀ ਹੈ, ਸਵਾਰੀ ਨੂੰ ਬਾਹਰ ਉਤਾਰਿਆ ਜਾਂਦਾ ਬੱਸਾਂ ਦੇ ਵਿੱਚੋਂ, ਤੇ ਇੱਥੇ ਇਸ ਤਰ੍ਹਾਂ ਦੀ ਕੋਈ ਵੀ ਇਸ ਤਰ੍ਹਾਂ ਦੀ ਗੱਲ ਨਹੀਂ ਹੋਈ, ਨਾ ਸਵਾਰੀ ਉਤਾਰਿਆ ਗਿਆ।
ਇਹ ਹੁਣ ਪਤਾ ਨਹੀਂ ਉੱਥੇ ਕਿਸ ਤਰ੍ਹਾਂ ਕੀਤਾ ਗਿਆ ਹੈਗਾ ਮਤਲਬ, ਲੇਕਿਨ ਜਿਹੜੀਆਂ ਕੰਡੀਸ਼ਨਾਂ ਨੇ ਜਾਂ ਜੋ ਵੀ ਜ਼ਰੂਰਤਾਂ ਹੁੰਦੀਆਂ ਨੇ ਉਹ ਪੂਰੀਆਂ ਕਰਨੀਆਂ ਚਾਹੀਦੀਆਂ ਨੇ।
ਲੇਕਿਨ ਹੋਇਆ ਤਾਂ ਕੁਝ ਇਦਾਂ ਹੀ ਹਾਦਸਾ ਹੈ। ਅਗਰ ਗੈਸ ਭਰੀ ਗਈ ਹੈ ਰਸਤੇ ਵਿੱਚ ਕਿਤੇ, ਤਾਂ ਮਤਲਬ ਉਹਦੇ ਕੀ ਜਿਹੜੇ ਨਟ ਬੋਲਟ ਸੀ ਉਹਦੇ ਚੈੱਕ ਕੀਤੇ, ਨਹੀਂ ਕੀਤੇ ਗਏ, ਕੀ ਉਹਦੇ ਜਿਹੜੇ ਵਾਲ ਸੀ ਉਹ ਟੈਸਟ ਕੀਤੇ ਗਏ ਕਿ ਨਹੀਂ ਕੀਤੇ ਗਏ। ਮਤਲਬ ਕਿਉਂਕਿ ਘਰਾਂ ਦੇ ਵਿੱਚ ਵੀ ਅਸੀਂ ਆਮ ਦੇਖ ਲਈਏ ਤਾਂ ਸਿਲੰਡਰ ਗੈਸ ਦਾ ਜਦੋਂ ਚੁੱਲ੍ਹੇ ਨੂੰ ਲਗਾਈਦਾ ਤਾਂ ਉਹਦੇ ਉੱਤੇ ਵੀ ਪਾਣੀ ਪਾ ਕੇ ਦੇਖੀਦਾ ਕਿ ਗੈਸ ਤਾਂ ਨਹੀਂ ਕਿਤੇ ਲੀਕ ਕਰ ਰਹੀ ਹੈਗੀ ਮਤਲਬ।
ਸਵਾਰੀਆਂ ਨੂੰ ਨਹੀਂ ਉਤਾਰਿਆ ਗਿਆ, ਜੋ ਸੀਐਨਜੀ ਗੈਸ ਭਰਦੇ ਆ ਸਵਾਰੀਆਂ ਨੂੰ ਬੱਸ
ਇਹ ਬਹੁਤ ਵੱਡੀ ਟਰਾਂਸਪੋਰਟ ਦੀ ਅਣਗਹਿਲੀ ਹੈ।
ਤੁਸੀਂ ਇਹਦੀ ਕਮੀ ਮਹਿਸੂਸ ਕਰਦੇ ਹੋ, ਡਰਾਈਵਰ ਦੀ ਗਲਤੀ ਹੈ ਜਾਂ ਇਹਦੇ ਬਾਰੇ ਕੋਈ ਨੌਲੇਜ ਨਾ ਹੋਣ ਕਰਕੇ?
ਇਹ ਟਰਾਂਸਪੋਰਟ ਦੀ ਹੀ ਗਲਤੀ ਹੈ। ਟਰਾਂਸਪੋਰਟ ਨੇ ਐਜੂਕੇਟ ਤਾਂ ਡਰਾਈਵਰਾਂ ਨੂੰ ਕਰਨਾ ਹੀ ਕਰਨਾ ਹੈਗਾ। ਮਤਲਬ ਟਰਾਂਸਪੋਰਟ ਡਿਪਾਰਟਮੈਂਟ ਦੀ ਔਰ ਮਾਲਕਾਂ ਦੀ ਗਲਤੀ ਹੈ ਜਿਨ੍ਹਾਂ ਨੇ ਇਦਾਂ ਦੀਆਂ ਕੰਡੀਸ਼ਨਾਂ ਨੂੰ ਫੁੱਲਫਿਲ ਨਹੀਂ ਕੀਤਾ ਹੈਗਾ। ਔਰ ਇਹ ਜਿਹੜਾ ਬਹੁਤ ਟ੍ਰੈਜਡੀ ਜਿਹੜੀ ਸਾਡੇ ਹੁਸ਼ਿਆਰਪੁਰ ਦੇ ਨਾਲ ਵਰਤੋਂ ਜਿੱਥੇ ਹੋਈ ਹੈਗੀ ਹੈ ਮਤਲਬ।